ਗਰੀਬ ਮਜ਼ਦੂਰ ਦੇ ਪਰਿਵਾਰ ਵਿੱਚ ਪੈ ਗਏ ਚੋਰ ਤੀ ਦੇ ਵਿਆਲੇ ਹੌਲੀ ਹੌਲੀ ਕਰਕੇ ਜੋੜ ਰਹੇ ਸੀ ਗਹਿਣੇ ਕਮੇਟੀ ਦੇ 20000 ਵੀ ਲੈ ਗਏ ਔਰਤ ਦਾ ਨਹੀਂ ਰੁਕ ਰਿਹਾ ਰੋਣਾ رپورਟਰ ਬੀ ਐਸ ਕਲਸੀ ਗੁਰਦਾਸਪੁਰ ਗੁਰਦਾਸਪੁਰ ਦੇ ਪਿੰਡ ਗੁਰਦਾਸ ਨੰਗਲ ਦੇ ਮਜ਼ਦੂਰ ਪਰਿਵਾਰ ਦੇ ਘਰ ਨੂੰ ਵੀ ਚੋਰਾਂ ਨੇ ਨਾ ਬਖਸ਼ਿਆ ਕਰਵਾਲੀ ਦੋਵੇਂ ਜੀ ਬਾਹਰ ਕੰਮ ਤੇ ਗਏ ਹੋਏ ਸੀ ਜਦੋਂ ਉਹ ਘਰ ਵਾਪਸ ਆਏ ਤਾਂ कमेटी लैंड वाली औरत उस आ गई तो घरवाले ने कमेटी दे ले पैसे मंगे पर जदों घरवाली ने जाके देखा तो अलमारी बिल्कुल सपोर्ट खुली पई से जो ने अपना सामान चेक किया तो पता लग गया कि तीन तोले सोने दे गहने वी हज़ार रुपया भी गायब सी मज़दूर परिवार अनुसार गहने वह हौली हौली करके अपनी धीरे विड़ रहे सी। ਪਰਿਵਾਰ ਅਤੇ ਮੋਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਹਿਲਾਂ ਵੀ ਇੱਥੇ ਕਈ ਵਾਰ ਚੋਰੀਆਂ ਹੋਈਆਂ ਹਨ ਅਤੇ ਉਨ੍ਹਾਂ ਨੇ ਮੋਹੱਲੇ ਦੇ ਹੀ ਇੱਕ ਨੌਜਵਾਨ ਤੇ ਸ਼ੱਕ ਜਤਾਇਆ ਹੈ ਸਾਰੇ ਜੋੜੇ ਗਏ ਪੈਸੇ ਅਤੇ ਗਹਿਣੇ ਚੋਰੀ ਹੋ ਜਾਣ ਕਾਰਨ ਮਜ਼ਦੂਰ ਪਰਿਵਾਰ ਦੀ ਔਰਤ ਦਾ ਰੋਣਾ ਨਹੀਂ ਰੁਕ ਰਿਹਾ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ ਉਹ ਕਮੇਟੀ ਲੈਣਾ ਸੀ ਪਾਜੀ ਬੱਚਿਆਂ ਕੋਲ ਤੇ ਮੈਨੂੰ ਇਹ ਕਹਿੰਦੇ ਪੈਸੇ ਦੇ ਤੇ ਜੇ ਮੈਂ ਬਾਰੀ ਨੇ ਵੇਖ ਬਾਰੀ ਕਹਿੰਦੀ ਹੱਥੇ ਨਾ ਪਿਛਲੇ ਖਾਨੇ ਚ ਸਾਰਾ ਇਹ ਸੋਨਾ ਸਾਨਾ ਕੱਢ ਕੇ ਲੱਗੇ ਇਦਾਂ ਹੀ ਕੱਪੜੇ ਬਾਰੀ ਦੇ ਖੁੱਲ ਰਹੇ ਮੇਰੇ ਉਹ ਕਿਨੇ ਖੋਲ ਕੇ ਵੇਰ ਕੱਢੇ ਪਾਜੀ ਪਾਜੀ ਹੁੰਦੇ ਵੇਖਿਆ ਮੈਂ ਕਿਹਾ ਪਹਿਲਾਂ ਕਮੇਟੀ ਪਚਾਣੇ ਫਿਰ ਰੋਟੀ ਬਣਾਣੇ ਆ ਤਿੰਨ ਪਾਜੀ ਇਹਨਾਂ ਦੀਆਂ ਮੁੰਦਰੀਆਂ ਤਿੰਨ ਮੇਰੀਆਂ ਤੇ ਮੇਰੇ ਘਾੜੇ ਤੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰੀ ਤਿੰਨ ਤੋਲੇ ਲੰਘਿਆ ਪਾਜੀ 3000 ਰੁਪਏ ਪਾਜੀ ਕੁਝ ਨਹੀਂ ਰਹਿਣ ਦਿੱਤਾ ਪਾਜੀ ਮੇਰੇ ਕਰ ਗਏ ਨੇ ਅਹੀਂ ਜੇ ਪਾਜੀ ਪਰਚਾ ਦੇਣਾ ਚਾਹੁੰਦੇ ਉਹ ਬੰਦਾ ਅੰਦਰ ਹੋ ਸੰਗ ਅਹੀਂ ਪਾਜੀ ਕੰਮ ਤੇ ਗਏ ਅਸੀਂ ਤੇ ਸਾਡੇ ਮਗਰੋਂ ਆਹ ਛੋੜੀ ਕਰਕੇ ਚਲ ਗਿਆ ਬੰਦਾ ਸਾਨੂੰ ਪਤਾ ਨਹੀਂ ਕਿ ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ ਪਹਿਲਾਂ ਅਸੀਂ ਗੌਰ ਨਹੀਂ ਕੀਤੀ ਆ ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ ਤੇ ਸਾਰਾ ਕੁਝ ਲੈ ਗਿਆ ਲੁੱਟ ਕੇ ਸਾਨੂੰ ਅਹੀਂ ਤੇ ਹੁਣ 6 ਵਜੇ ਆਏ ਕੰਮ ਤੇ 6 ਵਜੇ ਕੰਮ ਤੋਂ ਮੈਂ 6 ਵਜੇ ਆ ਤੇ 6 ਵਜੇ ਮੈਂ ਕਮੇਟੀ ਮੰਗਣ ਆ ਨਾਲ ਦੀ ਤੇ ਬਾਰੀ ਕਹਿੰਦੀ ਹੱਥ ਹੀ ਨਾ ਆ ਅੱਛਾ ਬਾੜੀ ਵਿੱਚ ਰਹਿਣੇ ਕੱਖ ਨਹੀਂ ਦਿੱਤਾ ਮੇਰੇ ਜੋ ਗਾਨੇ ਤੇ ਘਰ ਵਾਲੇ ਵੀ ਕੰਮ ਤੇ ਗਏ ਹੀ ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ ਠੀਕ ਹੈ ਜੀ ਤੇ ਮੈਂ ਕੰਮ ਤੋਂ ਆ ਕੇ ਕਮੇਟੀ ਮੰਗਣ ਆਇਆ ਰਿਹਾ ਦੇਖੋ ਸਕੂਲ ਚਲ ਗਿਆ ਦੋ ਹੋਇਆ ਵਾ ਬਾਜੀ ਤਿੰਨ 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 ਕਿ ਤੋਲੇ ਸੋਨਾ ਗਿਆ ਵਾ ਤੇ 20000 ਰੁਪਇਆ ਮੇਰਾ ਗਿਆ ਦੇ ਤੇ ਮੈਨੂੰ ਕਿਨੇ ਦਿਨਾਂ ਦੱਸੋ ਮੈਂ ਲੱਕੜ ਦਾ ਕੰਮ ਕਰਦਾ ਦਿਹਾੜੀ ਲਾਉਣਾ ਵਾ ਕਲੀ ਦਾ ਹੀ ਇਹ ਬੰਦਾ ਵੇ ਅੱਗੇ ਵੀ ਨਿਕਲੇ ਔਰ ਤਿੰਨਾ ਚਾਰਾਂ ਘਰਾਂ ਦੇ ਵੀ ਨਿਕਲੇ ਆ ਹਾਂ ਜੀ ਸਰਪੰਚ ਨੂੰ ਕੀਤਾ ਫੋਨ ਆਉਣ ਲੱਗੇ ਸਰਪੰਚ ਸਾਹਿਬ ਵੀ ਥਾਣੇ ਵੀ ਦਿੱਤੀ ਆਉਣ ਲੱਗੇ ਆ ਮੁਲਾਜ਼ਮ ਵੀ ਮੇਰੀ ਕੁਲੀ ਨੇ ਭੈਂਡੀ ਤੇ ਮੈਂ ਕਥੋਂ ਆਪਣੀ ਧੀ ਨੂੰ ਪਾਉਣਾ ਆਇਨਾ ਹਾਂਜੀ ਸਾਡੇ ਘਰੋਂ ਵੀ ਚੋਰੀ ਹੋਈ ਆ ਜੀ ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ ਘੱਟੋ ਘੱਟ 1.5 ਲੱਖ ਰੁਪਏ ਸਾਡਾ ਲੈ ਗਿਆ ਮਮੇ ਕਿ ਜਿਹੜਾ ਚੋਰ ਆ ਪੱਕਾ ਹੀ ਆ ਜਿਹੜਾ ਚੋਰ ਮਹੱਲੇ ਚ ਜਿਹੜਾ ਚੋਰੀਆਂ ਕਰ ਲਿਆ ਉਹ ਹੀ ਜਿਹਦੇ ਬਾਰੇ ਕਹਿ ਰਹੇ ਉਹ ਹੀ ਇੱਕੋ ਹੀ ਬੰਦਾ ਵਾ ਤੈਨਾਂ ਸਾਡੇ ਲੱਗ ਲੱਗੇ ਹੋ ਗਿਆ ਸਾਨੂੰ ਹੋਰ ਕਦਾ ਪਤਾ ਨਹੀਂ ਸਾਡੇ ਲੱਗੇ ਦੇ ਤਿੰਨ ਹੋ ਗਏ ਤਿੰਨ ਘਰਾਂ ਚ ਹੋ ਗਏ ਕਹਣਾ ਕਿ ਜਣਾ ਵੀ ਉਹ ਬਦੇ ਜਦੋਂ ਦੇ ਇੱਥੇ ਆਏ ਪਏ ਚੋਰੀਆਂ ਬਣੀਆਂ ਹੋਣੀਆਂ ਸਾਡੇ ਮਹੱਲੇ ਦੇ ਵਿੱਚ ਗੰਦ ਪੈ ਗਿਆ ਹੈ ਆ ਗਰੀਬ ਬੰਦਾ ਜਿਹਨੂੰ ਲੁੱਟ ਕੇ ਲੈ ਗਿਆ ਇਹ ਕੁੜੀ ਦੇ ਵਿਆਹ ਬਾਤੇ ਸੁਣਾ ਰੱਖਿਆ ਕਿੱਥੋਂ ਗਰੀਬ ਬੰਦਾ ਕਿੱਥੋਂ ਕਰੇਗਾ ਜੋ ਕਮਾਣਾ ਉਹ ਹੀ ਖਾਣਾ ਇਹਨਾਂ ਤਿੰਨ ਚਾਰ ਤਿੰਨ ਚਾਰ ਵਾਰ ਇੱਧਰ ਚੋਰੀ ਹੋਈ ਆ ਜਿੰਨਾਂ ਤੇ ਤੁਸੀਂ ਹੁਣੇ ਬਿਆਨ ਲਿਆ ਮੀਨਾ ਪਹਿਲੇ ਇਹਨਾਂ ਦੇ ਇੱਥੇ ਪਹਿਲੇ ਬੂਆ ਪੰਨਿਆ ਅਤੇ ਅੱਜ ਇਹਦਾ ਵਿਆਹ ਕਰ ਕੀ ਕਰਕੇ ਛੁੱਟ ਗਿਆ ਬਦਲ ਤੁਹਾਨੂੰ ਨਿਕਲਣਾ ਚਾਹੀਦਾ ਜੀ